ਤੁਸੀਂ ਕਿੱਥੇ ਰਹਿੰਦੇ ਹੋ?
ਮੇਰਾ ਬਿਲਕੁਲ ਸਾਹਮਣੇ ਵਾਲਾ ਘਰ ਹੈ। ਠੀਕ ਹੈ, ਅਸੀਂ 6 ਵਜੇ ਬਾਹਰ ਨਿਕਲੇ ਤੇ ਗਲੀ 'ਚ ਰੌਲਾ ਦੇਖਿਆ ਤਾਂ ਉਹਨਾਂ ਨੇ ਸਾਰਿਆਂ ਨੇ ਕਿਹਾ ਕਿ ਬੇਟੀ ਨਹੀਂ ਮਿਲ ਰਹੀ, ਤੇ ਅਸੀਂ ਫਿਰ ਸਾਰੇ ਦੇਖਿਆ ਤੇ ਸੀਸੀਟੀਵੀ ਵਗੈਰਾ ਚੈੱਕ ਕੀਤਾ ਤੇ 4 ਵਜੇ ਦੀ ਰਿਪੋਰਟ ਆ ਰਹੀ ਸੀ ਉਹਦਾ ਕਿ ਇਹਨਾਂ ਦੇ ਘਰ ਗਈ ਹੈ ਕੁੜੀ। ਠੀਕ ਹੈ, ਫਿਰ ਪੁਲਿਸ ਵਗੈਰਾ ਆਈ। ਚਲੋ ਅਸੀਂ ਤਾਂ ਕਿਸੇ ਦੇ ਘਰ ਜਾ ਕੇ ਛਾਣਬੀਨ ਨਹੀਂ ਕਰ ਸਕਦੇ, ਹੈ ਨਾ। ਪੁਲਿਸ ਅੰਦਰ ਗਈ ਹੈ, ਠੀਕ ਹੈ, ਪੁਲਿਸ ਨੇ ਆਪਣੀ ਛਾਣਬੀਨ ਕੀਤੀ ਹੈ, ਆ ਕੇ ਕਹਿਤਾ ਜੀ ਨਹੀਂ ਹੈਗੀ ਕੁੜੀ ਅੰਦਰ। ਠੀਕ ਹੈ, ਜਦੋਂ ਦੁਬਾਰਾ ਸੀਸੀਟੀਵੀ ਦੇਖਿਆ, ਉਹ 'ਚ ਵੀ ਇਹੀ ਆ ਰਿਹਾ ਕੁੜੀ 4 ਵਜੇ ਅੰਦਰ ਗਈ ਹੈ। 5, 5:15 ਤੱਕ ਅਸੀਂ ਰਿਕਾਰਡਿੰਗ ਦੇਖੀ, ਉਹ 'ਚ ਕੁੜੀ ਬਾਹਰ ਨਹੀਂ ਆਈ। ਸਾਰਾ ਮੁਹੱਲਾ ਇਹੀ ਕਹੀ ਜਾ ਰਿਹਾ ਹੈ ਕਿ ਕੁੜੀ ਇਹਨਾਂ ਦੇ ਅੰਦਰ ਹੀ ਹੈ, ਕੁੜੀ ਇਹਨਾਂ ਦੇ ਅੰਦਰ ਹੀ ਹੈ। ਪਰ ਕਿਸੇ ਨੇ ਕੋਈ ਦੁਬਾਰਾ ਪੁਲਿਸ ਨੂੰ ਵੀ ਕਹਿ ਕੇ ਉਹਨਾਂ ਨੇ ਦੁਬਾਰਾ ਕੋਈ ਕਾਰਵਾਈ ਨਹੀਂ ਕੀਤੀ। ਉਹਨਾਂ ਨੇ ਇਹੀ ਕਿਹਾ ਕਿ ਠੀਕ ਹੈ, ਕਿਤੇ ਖੇਡਣ ਗਈ ਹੋਣੀ ਜਾਂ ਕੋਈ ਹੋਰ ਗੱਲ ਹੋਏਗੀ, ਠੀਕ ਹੈ ਨਾ, ਉਹ ਇਹ ਕਹਿ ਕੇ ਚਲੇ ਗਏ। ਪਰ ਸਾਰੇ ਮੁਹੱਲੇ ਨੇ ਇਹੀ ਕਿਹਾ ਕਿ ਨਹੀਂ, ਸਾਨੂੰ ਸਭ ਨੂੰ ਡਾਊਟ ਹੈ, ਕੁੜੀ ਅੰਦਰ ਜਾਂਦੀ ਦੀ ਰਿਕਾਰਡਿੰਗ ਹੈ, ਬਾਹਰ ਆਂਦੀ ਦੀ ਰਿਕਾਰਡਿੰਗ ਨਹੀਂ ਹੈ।
ਨਾਲੇ ਅੰਦਰ ਕੱਲਾ ਇੱਕ ਜੈਂਟਸ ਆ, ਕੁੜੀ ਇੱਕ ਘੰਟੇ ਅੰਦਰ ਕੀ ਕਰ ਰਹੀ ਹੈ?
ਫੈਮਿਲੀ ਹੈ ਨਹੀਂ, ਫੈਮਿਲੀ ਹੈ ਨਹੀਂ।
ਫੈਮਿਲੀ ਹੈ ਨਹੀਂ।
ਤੇ ਫਿਰ ਇਸ ਲਈ ਜਦੋਂ ਸਾਰੇ ਮੁਹੱਲੇ ਵਾਲਿਆਂ ਨੇ ਫਿਰ ਜ਼ਬਰਦਸਤੀ ਦਰਵਾਜ਼ਾ ਖੋਲ ਕੇ ਦੇਖਿਆ ਤੇ ਬਾਥਰੂਮ 'ਚ ਕੁੜੀ ਮਿਲੀ।
ਤੇ
ਪਹਿਲੇ ਬਾਥਰੂਮ ਦਾ ਦਰਵਾਜ਼ਾ ਖੁੱਲਾ ਸੀਗਾ।
ਹਾਂ,
ਜਦੋਂ ਤੁਹਾਨੂੰ ਸ਼ੱਕ ਹੋਇਆ ਕਿ ਉਦੋਂ ਇਸ ਤੋਂ ਪਹਿਲਾਂ ਵੀ ਕੋਈ ਇਹੋ ਜਿਹੀ ਹਰਕਤ ਇਹਨਾਂ ਦੀ ਨਜ਼ਰ ਆਈ ਸੀ?
ਦੇਖੋ, ਬਹੁਤ ਸਾਲਾਂ ਤੋਂ ਤਾਂ ਇਹੋ ਜਿਹੀ ਨਹੀਂ ਸੀਗੀ। ਸ਼ੁਰੂ ਸ਼ੁਰੂ 'ਚ ਕਦੇ ਹਾਂ ਸਾਡੀ ਇੱਦਾਂ, ਅਦਰਵਾਈਜ਼ ਗਲੀ 'ਚ ਇੱਦਾਂ ਕਦੇ ਕੁਛ ਨਹੀਂ ਹੋਇਆ।
ਇਹ ਪਹਿਲੀ ਵਾਰੀ ਇਦਾਂ ਦਾ ਚਾਂਸ ਹੋਇਆ।
ਅਸੀਂ ਇੰਨੇ ਸਾਲ ਦੀ ਮੈਂ ਰਹਿ ਰਹੀ ਹਾਂ, ਅਸੀਂ 9-10 ਸਾਲ ਤੋਂ।
ਜਿਹੜੀ ਲੜਕੀ ਦੀ ਡੈਡ ਬੋਡੀ ਮਿਲੀ ਹੈਗੀ, ਉਹਦੀ ਫੈਮਿਲੀ ਚ ਕੌਣ ਕੌਣ ਹੈ?
ਉਹਦੀ ਮਦਰ ਹੈ, ਉਹਦੇ ਬ੍ਰਦਰ ਹੈ, ਫਾਦਰ ਨਹੀਂ ਹੈ ਉਹਦੇ।
ਉਹਦੇ ਫਾਦਰ ਦੀ ਡੈਥ ਹੋ ਗਈ, ਕੀ ਕਾਰਨ ਕੀ ਰਿਹਾ ਫਾਦਰ?
ਕਿਤੇ ਉਹ ਨਹੀਂ ਪਤਾ।
ਤਾਂ ਇਹਦੇ ਪਰਿਵਾਰ ਦੇ ਮੈਂਬਰ ਕਿੱਥੇ ਸੀਗੇ ਉਸ ਸਮੇਂ?
ਉਹ ਆਪਣੀ ਵਾਈਫ ਉਹਨਾਂ ਦੀ ਕਹਿ ਰਹੀ ਕਿ ਮਾਇਕੇ ਗਈ ਹੈ ਆਪਣੀ ਬੇਟੀ ਲੈ ਕੇ।
ਉਹਨਾਂ ਨੂੰ ਮਤਲਬ ਹੁਣੇ ਗਏ ਸੀ ਜਾਂ ਫਿਰ ਰਹਿੰਦੇ ਉੱਥੇ?
ਅੱਜ ਹੀ ਗਏ ਆ।
ਉਹਨਾਂ ਨੂੰ ਦੱਸਿਆ ਇਹ ਗੱਲ ਹੋਈ ਕੋਈ?
ਉਹਨੇ ਕਿਹਾ ਤਾਂ ਉਹਨਾਂ ਨੇ ਫੋਨ ਨਹੀਂ ਚੱਕਿਆ ਕਿ ਕੀ, ਉਹ ਸਾਨੂੰ ਕੁਛ ਨਹੀਂ ਪਤਾ, ਰੱਬ ਜਾਣੇ।
ਉਹਨਾਂ ਨੂੰ ਪਤਾ ਨਹੀਂ ਕਿ ਸਾਨੂੰ ਪਤਾ ਨਹੀਂ, ਉਹਨਾਂ ਨੂੰ ਪਤਾ ਵਾ।
ਉਹਨਾਂ ਨੂੰ ਇਹ ਪਤਾ ਸੀ ਕਿ ਸਾਰੇ ਮੁਹੱਲੇ ਨੇ ਡਾਊਟ ਕੀਤਾ ਹੈ ਕਿ ਉਦੋਂ ਫੋਨ ਕੀਤਾ ਤੇ ਉਹਨਾਂ ਨੇ ਭਾਬੀ ਜੀ ਨੂੰ ਬੋਲਿਆ ਵੀ ਹੈ ਕਿ ਜਿਨ੍ਹਾਂ ਦੇ ਘਰੋਂ ਸੀਸੀਟੀਵੀ ਚੈੱਕ ਕੀਤਾ, ਉਹਨਾਂ ਨੂੰ ਉਹਨਾਂ ਫੋਨ ਕਰਕੇ ਬਹੁਤ ਬੋਲਿਆ ਕਿ ਤੁਸੀਂ ਮੇਰੇ ਘਰ ਵਾਲੇ ਤੇ ਤਾਂ ਬਲੇਮ ਕਰ ਰਹੇ ਹੋ, ਸਭ ਕੁਝ ਕਰ ਰਹੇ ਹੋ। ਉਹ ਫੋਨ ਆਇਆ, ਪਰ ਉਸ ਤੋਂ ਬਾਅਦ ਹਜੇ ਤੱਕ ਕੋਈ ਫੋਨ ਨਹੀਂ ਆਇਆ।
ਜਿਹੜੇ ਵਿਅਕਤੀ ਨੂੰ ਰਾਉਂਡ ਅਪ ਕੀਤਾ ਉਹਦਾ ਨਾਮ?
ਮੈਂ ਫੋਨ ਕਰਕੇ ਉਹਨੂੰ ਪੁੱਛਿਆ, ਬੇਟਾ ਤੇਰੀ ਫਰੈਂਡ ਆ, ਤੈਨੂੰ ਪਤਾ ਹੋਵੇ ਬੱਚਾ ਇੱਕ ਦੂਸਰੇ ਨਾਲ ਗੱਲਬਾਤ ਕਰਦਾ ਹੈ। ਉਹ ਕਹਿੰਦੀ ਸਹੇਲੀ ਹੈ ਤੇ ਇਹਦਾ ਮਤਲਬ ਮੇਰਾ ਗੁਨਾਹ ਹੋ ਗਿਆ।
ਇਨਡਾਇਰੈਕਟਲੀ ਪਤਾ ਕਰਾ ਰਹੇ ਹੈ ਕਿ ਸਾਡੇ ਘਰ ਕੀ ਹੋ ਰਿਹਾ।
ਉਹਦੀ ਵਾਈਫ ਅੱਗੋਂ ਕਹਿੰਦੀ ਤੁਸੀਂ ਮੇਰੇ ਬੰਦੇ ਤੇ ਇਲਜ਼ਾਮ ਕਿਉਂ ਲਗਾ ਰਹੇ ਹੋ?
ਨਾਮ ਪਤਾ ਹੈ ਵਿਅਕਤੀ ਦਾ ਜਿਹਨੂੰ ਲੈ ਕੇ ਗਏ?
ਕਿੱਦਾਂ ਦੇਖਦੇ ਹੋ ਮੈਡਮ, ਪੁਲਿਸ ਆਉਂਦੀ ਹੈ, ਐਦਾਂ ਹੀ ਚੱਲ ਜਾਂਦੀ ਹੈ ਤੇ ਮੁਹੱਲਾ ਵਾਲੇ ਵੱਲੋਂ ਕਿਹਾ ਜਾਂਦਾ ਕਿ ਲੜਕੀ ਅੰਦਰ ਹੀ ਹੈ, ਉਹਨਾਂ ਵੱਲੋਂ ਕੋਈ ਐਕਸ਼ਨ ਨਹੀਂ ਲਿੱਤਾ ਪੁਲਿਸ?
ਪੁਲਿਸ ਦਾ ਉਸ ਸਮੇਂ ਰਿਐਕਸ਼ਨ ਕੀ ਸੀ? ਅਣਗਹਿਲੀ ਦੇਖੀ ਗਈ ਤੁਹਾਡੇ ਵੱਲੋਂ?
ਪੁਲਿਸ ਦਾ ਰਿਐਕਸ਼ਨ ਇਹੀ ਸੀ, ਪੁਲਿਸ ਆਪਣਾ ਕੰਮ ਕਰਕੇ ਫਾਰਮੈਲਿਟੀ ਕਰਕੇ ਚਲੀ ਗਈ, ਫਾਰਮੈਲਿਟੀ ਕਰਕੇ ਚਲੀ ਗਈ।
ਸਰ, ਪੁਲਿਸ ਜਾਲ ਲੈ ਕਹਿੰਦੀ ਹੈ ਸਾਨੂੰ ਸੱਚ ਦੱਸ ਦੋ ਕੀ ਹੋਇਆ ਵਾ। ਉਹਦੀ ਮਦਰ ਨੂੰ ਕਹਿੰਦੀ ਹੈ ਕਿ ਸੱਚ ਦੱਸ ਦੋ ਕੀ ਹੋਇਆ ਵਾ। ਪੁਲਿਸ ਇਹ ਗੱਲ ਕਹਿ ਰਹੀ ਹੈ ਕਿ ਤੁਸੀਂ ਅੰਦਰ ਗਏ ਹੋ, ਤੁਹਾਨੂੰ ਦਿਖਿਆ ਕੁਛ ਨਹੀਂ ਅੰਦਰ? ਦੇਖਣ ਵਾਲੇ ਪੁਲਿਸ ਆਪਾਂ ਇੰਟੈਲੀਜੈਂਟ ਸਮਝਦੇ ਨਾ ਆਪਣੇ ਨਾਲ ਤਾਂ।
ਜੀ।
ਆਪਾਂ ਲੋਕ ਜਜ਼ਬਾਤੀ ਹੋ ਜਾਂਦੇ ਆ, ਪੁਲਿਸ ਪ੍ਰੈਕਟੀਕਲ ਆ। ਉਹਨੇ ਕਿੱਦਾਂ ਦੀ ਛਾਣਬੀਨ ਕੀਤੀ ਅੰਦਰ ਵੜ ਕੇ?
ਇੱਕ ਮਹੱਲੇ ਵਾਲੇ ਨੇ ਆਪਣੇ ਸਸਪੈਕਟ ਤੇ ਜਦੋਂ ਦੁਬਾਰਾ ਚੈੱਕ ਕੀਤਾ, ਫੇਰ ਕੁੜੀ ਲੱਭ ਗਈ।
ਮਹੱਲੇ ਵਾਲੇ ਕੁੜੀ ਲੱਭ ਗਈ, ਪੁਲਿਸ ਨੇ ਕਿਉਂ ਨਹੀਂ ਲੱਭੀ ਪਹਿਲਾਂ?
ਫੋਰੈਂਸਿਕ ਰਿਪੋਰਟ ਨੇ ਕਿਹਾ ਚਾਰ ਪਹਿਲੇ
ਉਦੋਂ ਪਹਿਲਾਂ ਕੁੰਡੀ ਲਾਤੀ ਉਹਨਾਂ ਨੇ।
ਕੌਣ ਦੋ ਗਏ?
ਪਹਿਲਾਂ ਦੋ ਮੁਲਾਜ਼ਮ ਗਏ ਅੰਦਰ, ਉਹਨਾਂ ਕੁੰਡੀ ਲਾਤੀ।
ਪਹਿਲਾਂ ਦੋ ਪੁਲਿਸ ਗਏ, ਉਹਨਾਂ ਨੇ ਕੁੰਡੀ ਲਗਾਤੀ, ਬਾਅਦ ਵਿੱਚ
15 ਮਿੰਟ ਬਾਅਦ ਬਾਹਰ ਆਏ ਆ, ਫੇਰ ਕੁੰਡੀ ਖੋਲੀ, ਫੇਰ ਅੰਦਰ ਵਾੜਿਆ ਮਾਂ ਦੇ ਪੁੱਤ ਨੂੰ। ਫੇਰ ਚੈੱਕ ਕਰਨ ਗਏ ਆ। ਮਾਂ ਨੇ ਕਿਹਾ ਵੀ, ਉਹਨੇ ਪੁੱਛਿਆ ਕਮਰਾ ਚੈੱਕ ਕਰ ਲਿਆ? ਉਹ ਕਹਿੰਦਾ ਹਾਂ, ਆਪਾਂ ਕਰ ਲਿਆ ਵਾ। ਉਹਨਾਂ ਨੇ ਮਾਂ ਨੂੰ ਕਿਹਾ ਵਾ।
ਪੁਲਿਸ ਦੀ ਲਾਪਰਵਾਹੀ ਹੈਗੀ ਆ।
ਹਾਂ, ਹੈਗੀ ਆ। ਲਾਪਰਵਾਹੀ ਪੂਰੀ ਹੈਗੀ ਆ। ਜੇ ਪਹਿਲਾਂ ਚੈੱਕ ਹੁੰਦੀ ਤਾਂ ਕੀ ਪਤਾ ਕੁੜੀ ਬਚ ਜਾਂਦੀ।
ਦੇਖੋ, ਅਗਰ ਫੋਰੈਂਸਿਕ ਰਿਪੋਰਟ ਇਹ ਕਹਿ ਰਹੀ ਹੈ ਕਿ ਕੁੜੀ 4 ਘੰਟੇ ਪਹਿਲਾਂ ਡੈਥ ਹੋਈ ਹੈ, ਇਸ ਟਾਈਮ 1 ਵਜੇ ਹੈ, ਹੈਨਾ? ਤੇ ਇਹ ਮਿਸਿੰਗ ਰਿਪੋਰਟ 6 ਵਜੇ ਤੋਂ ਪਹਿਲਾਂ ਦੀ ਹੈ। ਅਸੀਂ ਲੋਕ ਉਸ ਤੋਂ ਪਹਿਲਾਂ ਦਾ ਸ਼ੋਰ ਪਾ ਰਹੇ ਹਾਂ। ਮੇਬੀ ਉਸ ਟਾਈਮ ਹੋ ਸਕਦਾ ਕੁੜੀ ਜਿੰਦਾ ਹੁੰਦੀ। ਚਲੋ, ਜੋ ਗਲਤ ਕੰਮ ਹੋਇਆ ਉਹ ਹੋ ਜਾਂਦਾ।
ਅਸੀਂ 4 ਵਜੇ ਸ਼ੋਰ ਪਾ ਰਹੇ ਹਾਂ।
ਜੇ ਪੁਲਿਸ ਜਦੋਂ ਆਈ ਸੀ ਚੈਕਿੰਗ ਕਰਨ ਵਾਸਤੇ ਔਰ ਜੇ ਲੜਕੀ ਮਿਲ ਜਾਂਦੀ, ਕੀ ਪਤਾ ਬੱਚਾ
ਹੋ ਵੀ ਸਕਦਾ ਸੀ ਨਾ, ਹੋ ਵੀ ਸਕਦਾ ਸੀ ਨਾ।
ਤੇਰਾ ਸਾਹ ਚੱਲ ਰਹੇ ਹੁੰਦੇ।
ਤੁਹਾਡੀ ਫੋਰੈਂਸਿਕ ਰਿਪੋਰਟ ਨੇ ਕਿਹਾ ਨਾ 4 ਘੰਟੇ ਹੋਏ ਆ।
ਠੀਕ ਹੈ।